ਕੀ ਗੱਲ ਹੋਇਆ ਜਿਹੜਾ ਐਕਸੀਡੈਂਟ ਹੋ ਕੇ ਮੈਂ ਹੋਇਆ ਕੱਲ ਸਰ ਅਸੀਂ 7:30 ਵਜੇ ਰਾਮਪੁਰ ਤੋਂ ਵਾਪਸ ਆ ਰਹੇ ਸੀ ਰਾਮਪੁਰਾ ਗਰੇ ਬੰਮਾ ਮੇਰੇ ਦਾਦੀ ਐਮਾ ਬਿਮਾਰ ਨੇ ਉਹਨਾਂ ਨੂੰ ਅਸੀਂ ਪਪਾ ਲੈ ਕੇ ਵਾਪਸ ਆ ਰਹੇ ਸੀ ਜੀ ਠੀਕ ਹੈ ਅਸੀਂ ਆਵਦੇ ਘਰ ਨੂੰ ਵਾਪਸ ਜਾ ਰਹੇ ਸੀ ਮੋਲਡਾਉਨ ਫੇਸ 3 ਦੇ ਅੰਦਰ ਜੀ ਠੀਕ ਹੈ ਅਸੀਂ ਉਹ ਰੋ ਬਹੁਤ ਲੋ ਸਪੀਡ ਦੇ ਉੱਤੇ ਆਰਾਮ ਨਾਲ ਅਸੀਂ ਉਹ ਇਧਰ ਨੂੰ ਕੀਤੀ ਗੱਡੀ ਠੀਕ ਹੈ ਸ਼ਿਫਟ ਕਰਨ ਨੂੰ ਮਤਲਬ ਲਾਈਕ ਵਾਪਸ ਆ ਰਹੇ ਹਾਂ ਅਸੀਂ ਟਰਨ ਕਰਨ ਨੂੰ ਕੋਸ਼ਿਸ਼ ਕੀਤੀ ਪਿੱਛੋ ਲਿਆ ਕੇ 120 ਦੀ ਸਪੀਡ ਦੇ ਉੱਤੇ ਮੁੰਡਿਆਂ ਨੇ दारू ਪੀਤੀ ਹੋਈ ਸੀ ਚਾਰ ਮੁੰਡੇ ਸੀ ਜੀ ਉਹਦੇ ਅੰਦਰ ਗੱਡੀ ਦੇ ਅੰਦਰ ਵੀ ਗਲਾਸ ਪਏ ਨੇ ਚਾਰ ਜੀ ਨਾਨ ਵੇਜਿੰਗ ਮੰਦਰ ਆਹ ਦੇ ਇਸ ਦੇ ਛੋਟੇ ਜਿਹੇ ਬੋਤਲਾਂ ਪਏ ਨੇ ਗੱਡੀ ਦੇ ਅੰਦਰ ਗਲਾਸਾਂ 'ਚ ਥੱਲੇ ਵੀ ਥੋੜੀ ਥੋੜੀ ਜਿਹੀ ਮਦਾਰੂ ਗੈਰ ਦੇ ਪਤਾ ਆਪਾਂ ਨੂੰ ਚੱ ਜਿਹੜੀ ਇੰਡੀਆ ਦੇ ਮੇਰੇ ਪਾਪਾ ਦਾ ਚਲੋ ਜੀ ਮੇਰੇ ਨੰਬਰ ਤੇ ਇੰਡੀਆ ਜੀ ਨੂੰ ਮੰਨਦਾ ਕਿ ਕੱਲਾ ਬੈਠਾ ਜੀ ਮਰਾ ਸਾਰਾ ਪਰਵਾਸ ਕਰ ਰਹੀ ਹੈ ਇਹਨਾਂ ਨੇ ਠੀਕ ਹੈ ਮੇਰਾ ਇਹ ਕੋਈ ਕਸੂਰ ਨਹੀਂ ਮੈਂ ਪ੍ਰਸ਼ਾਸਨ ਨੂੰ ਭਰਤਵਾਨ ਕੀ ਬੇਨਤੀ ਕਰਦਾ ਜੀ ਜੇ ਤੇ ਬੰਦੀ ਕੜੀ ਤੋਂ ਬੜੀ ਕਾਰਵਾਈ ਕੀਤੀ ਜਾਵੇ ਕਿਉਂਕਿ ਜੇ ਆਪਾਂ ਇਸ ਤੇ ਹਿੰਸਾ ਨਾ ਪਾਈ ਤਾਂ ਇਸ ਤੇ ਕੱਲ ਨੂੰ ਫਿਰ ਆਪਾਂ ਨੂੰ ਬਾਹਰਲਾ ਮੰਤਰੀ ਦਾ ਦੂਰ ਦੀ ਗੱਲ ਹੈ ਆਪਾਂ ਨੂੰ ਆਪਦੇ ਲੋਕ ਹੀ ਮਾਰ ਦੇਣਗੇ ਜਿਵੇਂ ਦਾਰੂਆਂ ਪੀ ਪੀ ਗੱਡੀਆਂ ਵੱਜਨ ਲੱਗ ਗਈਆਂ ਤਾਂ ਸ਼ਰੀਰ ਪਰਵਾਸ ਕਿੱਥੇ ਜਾਊਗਾ ਕਿੰਨੇ ਵਿਅਕਤੀ ਸੀ ਉਹ ਗੱਡੀ ਵਿੱਚ ਆਪਣੀ ਗੱਡੀ ਚ 4 ਬੈਠੇ ਸੀ ਉਹਨਾਂ ਕੀ ਚਾਰੇ ਹਾਂ ਚਾਰੇ ਲੜਕੇ ਸੀ ਜੀ ਗੱਡੀ ਤੁਹਾਡੇ ਬੈਕ ਤੋਂ ਮਾਰੀ ਉਹਨਾਂ ਨੇ ਗੱਡੀ ਪਿੱਛੋਂ ਲੈ ਕੇ ਮਾਰੀ ਮੇਰਾ ਨਾਮ ਇੰਸਪੈਕਟਰ ਦਲਜੀਤ ਸਿੰਘ ਮੁੱਖ ਅਫਸਰ थाना ਕੈਂਟ ਆਪਾਂ ਐਕਸੀਡੈਂਟ ਹੋਣਾ ਇਹ ਰਾਤ ਸਾਨੂੰ ਕਰੀਬ 8:00 ਵਜੇ ਇੱਕ ਐਕਸੀਡੈਂਟ ਰਿਪੋਰਟ ਹੋਇਆ ਸੀ ਜਿਹੜਾ ਪੁੱਚੋ ਤੋਂ ਆਪਣਾ ਰੋਡ ਬਿਠਣ ਦੇ ਨੂੰ ਆਉਂਦਾ ਨੀਅਰ ਪੁਲਿਸ ਸਟੇਸ਼ਨ ਕੈਂਟੀ ਐਕਸੀਡੈਂਟ ਦੀ ਘਰਾਣਸ ਗੱਡੀ ਹੋਈ ਹੈ ਇਹਦੇ ਵਿੱਚ ਦੋ ਗੱਡੀਆਂ ਸੀਗੀਆਂ ਇੱਕ ਸੁਵਿਫਟ ਸੀਗੀ ਇੱਕ ਆਲਟੋ ਸੀ ਐਕਸੀਡੈਂਟ ਦੇ ਵਿੱਚ ਇਹਨਾਂ ਦੋਨਾਂ ਗੱਡੀਆਂ ਇਨਵੋਲਵ ਸੀਗਾ ਤੇ ਸੁਵਿਫਟ ਗੱਡੀ ਜਿਹੜੀ ਉਸਨੇ ਪਿੱਛੋਂ ਜਿਹੜੀ ਆ ਪਿੱਛੋਂ ਬਹੁਤ ਜ਼ਿਆਦਾ ਤੇਜ਼ ਆ ਰਹੀ ਸੀ ਗੱਡੀ ਤੇ ਉਹਨੇ ਇੱਕਦਮ ਜੜੀ ਹੈਗੀ ਆ ਆਲਟੋ ਗੱਡੀ ਦੇ ਵਿੱਚ ਪਿੱਛੋਂ ਲਿਆ ਕੇ ਮਾਰੀ ਤੇ ਉਹ ਐਕਸੀਡੈਂਟ ਇੰਨਾ ਭਿਆਨਕ ਸੀਗਾ ਕਿ ਉਹ ਗੱਡੀ ਜਿਹੜੀ ਆਲਟੋ ਗੱਡੀ ਆ ਉਹ ਪਿੱਛੇ ਘੁੰਮ ਕੇ ਉਹਦੇ ਵੱਲੀ ਉਹਦਾ ਜਿਹੜਾ ਫਰੰਟ ਆ ਉਹਦੇ ਵੱਲ ਹੋ ਗਿਆ ਤੇ ਉਹਦੇ ਵਿੱਚ ਜਿਹੜੇ ਚਾਰ ਵਿਅਕਤੀ ਸੀਗੇ ਐ ਸਵਿਫਟ ਗੱਡੀ ਦੇ ਵਿੱਚ ਸਵਾਰ ਜਿਨ੍ਹਾਂ ਨੂੰ ਅਸੀਂ ਰਿਟੇਨ ਕਰਕੇ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਇਹਨਾਂ ਤੋਂ ਇਹਨਾਂ ਦਾ ਅਸੀਂ ਮੈਡੀਕਲ ਵਗੈਰਾ ਕਰਵਾਇਆ ਔਰ ਮੈਡੀਕਲ ਦੇ ਵਿੱਚ ਮੇਨਲੀ ਇਹ ਕਿ ਇਹਨਾਂ ਨੇ ਕੋਈ ਨਾਂ ਡਰਗ ਵਗੈਰਾ ਜਾਂ ਕੋਈ ਅਲਕੋਹਲ ਵਗੈਰਾ ਤਾਂ ਨਹੀਂ ਕੰਜ਼ਿਮ ਕਰ ਕੀਤਾ ਇਸ ਮੰਡੀ ਜਿਹੜੀਆਂ ਅਸੀਂ ਸਿਵਲ ਐ ਸਮੋਜ਼ਾ ਉਹਨਾਂ ਦੀ ਦਰਖਾਸਤਾਂ ਦਿੱਤੀਆਂ ਸੀਗਾ ਜਿਹੜੀ ਹਟ ਕੀਤਾ ਸੀ ਉਹਦੇ ਵਿੱਚ ਕਿੰਨੇ ਘਰ ਦੱਖਨੇ ਹੋਏ ਤੇ ਕੌਣ ਕੌਣ ਸੀ ਉਹਦੇ ਵਿੱਚ ਇੱਕ ਫੈਮਿਲੀ ਸੀਗੀ ਜੀ ਜਿਹਦੇ ਵਿੱਚ ਦੋ ਲੇਡੀਜ਼ ਸੀਗੇ ਦੋ ਰੈਂਟਸ ਇੱਕ ਚੰਸ ਸੀਗਾ ਜੀ ਤੇ ਉਹ ਜਿਹੜਾ ਉਹਨਾਂ ਦਾ ਮੈਕਸ ਹਸਪੀਟਲ ਦੇ ਵਿੱਚ ਟ੍ਰੀਟਮੈਂਟ ਚੱਲ ਰਿਹਾ ਜੀ ਤੇ ਜਿਹੜਾ ਉਹਨਾਂ ਦਾ ਸਾਨੂੰ ਆ ਇੰਟੀਮੇਸ਼ਨ ਆ ਉਹਨਾਂ ਦੇ ਐਡਮਿਸ਼ਨ ਦੀ ਉਹ ਸਾਨੂੰ ਆ ਚੁੱਕੀ ਹੈ ਜਿਵੇਂ ਉਹ ਬਿਆਨ ਲਗਾਉਣਗੇ ਉਦਾਂ ਸੀ ਕਾਨੂੰਨ ਮੁਤਾਬਕ ਕਰਦੇ ਜਿਹੜੀ ਗੱਡੀ ਨੇ ਮਗਰੋਂ ਹਿੱਟ ਕੀਤਾ ਉਹਦੇ ਵਿੱਚ ਚਿਕਨ ਵਗੈਰਾ ਜਾਂ ਹੋਰ ਇਸ ਤਰ੍ਹਾਂ ਲੱਗਦਾ ਵੀ ਉਹਨਾਂ ਨੇ ਐਲਕੋਹਲ ਵਗੈਰਾ ਲਿਆ ਲੱਗਦਾ ਕਾਫੀ ਸਮਾਨ ਵਿੱਚ ਕੁਸਤਰੇ ਬਿਆਹੂਤ ਵਗੈਰਾ ਪਰਸਬੰਦੀ ਸਾਰਾ ਸੀ ਮੈਡੀਕਲ ਇਹਨਾਂ ਦਾ ਰਾਤ ਕਰਵਾ ਦਿੱਤਾ ਸੀਗਾ ਇਹਨਾਂ ਦੇ ਜਿਹੜੇ ਬਲੱਡ ਸੈਂਪਲ ਉਹਨਾਂ ਨੇ ਪ੍ਰੀਜ਼ਰਵ ਕਰ ਲਏ ਸੀਗੇ ਤੇ ਅੱਜ ਉਹਨਾਂ ਨੂੰ ਡਰਗ ਟੈਸਟ ਲਈ ਤੇ ਜਿਹੜਾ ਉਹਨਾਂ ਦਾ ਐਲਕੋਹਲ ਟੈਸਟ ਲਈ ਉਹਨਾਂ ਨੂੰ ਭੇਜ ਦਿੱਤਾ ਗਿਆ